ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਕ੍ਰਿਕਟ ਗਰਾਊਂਡ ਵਿੱਚੋਂ ਇੱਕ ਇਨਸਾਨੀ ਪਿੰਜਰ ਮਿਲਣ ਦੇ ਨਾਲ ਦਹਿਸ਼ਤ ਫੈਲ ਗਈ ਹੈ, ਜਿਸ ਦੇ ਨਾਲ ਕਿ ਹਰ ਇੱਕ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਹ ਪਿੰਜਰ ਔਰਤ ਦਾ ਹੈ ਜਾਂ ਮਰਦ ਦਾ, ਇਹ ਤਾਂ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਕਿੰਨਾ ਪੁਰਾਣਾ ਹੈ। ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲੋਕ ਸਹਿਮੇ ਹੋਏ ਹਨ। ਉੱਥੇ ਹੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਉੱਥੇ ਹੀ ਪੁਲਿਸ ਨੇ ਪਿੰਜਰ ਨੂੰ ਕਬਜ਼ੇ ਵਿੱਚ ਲੈ ਕੇ ਇਸ ਦਾ ਪੋਸਟਮਾਰਟਮ ਕਰਵਾ ਕੇ 72 ਘੰਟੇ ਦੇ ਬਾਅਦ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਇੱਕ ਯੂਨੀਵਰਸਿਟੀ ਤੋਂ ਕੀ ਲੱਭਿਆ ਜੋ ਇੱਥੇ ਖੰਜਰ ਜਿਹਾ ਲੱਭਿਆ ਸੀ?
ਇੱਕ ਕੱਲ੍ਹ ਦੁਪਹਿਰੇ gndu ਦੇ ਕ੍ਰਿਕਟ ਗਰਾਊਂਡ ਤੋਂ ਇੱਕ ਇਨਸਾਨੀ ਪਿੰਜਰ ਮਿਲਿਆ, ਜਿਹਨੂੰ ਸ਼ਨਾਖਤ ਲਈ ਹੁਣ 72 ਘੰਟੇ ਲਈ ਮੋਰਚਰੀ 'ਚ ਰਖਵਾਇਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਰਿਜ਼ਲਟ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗ ਚੁੱਕਿਆ ਕਿੱਥੋਂ ਕਿੰਨੀ ਦੇਰ ਦਾ ਪੁਰਾਣਾ ਹੈ ਜਾਂ ਨਵਾਂ ਹੀ ਹੈ?
ਨਹੀਂ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਡਾਕਟਰ ਦੱਸਣਗੇ ਵੀ ਕਿੰਨੀ ਦੇਰ ਪੁਰਾਣਾ।
ਸਰ, ਨਹੀਂ, ਉੱਥੇ ਪਿਆ ਹੋਇਆ, ਜਦੋਂ ਤੁਸੀਂ ਗਏ ਹੋ, ਉੱਥੇ ਪਹੁੰਚੇ ਹੋ, ਕੀ ਲੱਗ ਹੀ ਜਾਂਦਾ ਪਤਾ ਬੰਦੇ ਨੂੰ ਪੁਰਾਣਾ ਹੈ ਜਾਂ ਨਵਾਂ ਹੈ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉਸੇ ਕੱਲ੍ਹ ਹੀ ਦੇਖਿਆ, ਗਰਾਊਂਡ ਦੇ ਵਿੱਚ ਮਿਲਿਆ ਸੀ ਤੇ ਉਹਨਾਂ ਦੇ ਸਟਾਫ ਨੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਸਾਨੂੰ ਇੰਟੀਮੇਟ ਕੀਤਾ ਤੇ
ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਕ੍ਰਿਕਟ ਗਰਾਊਂਡ ਵਿੱਚੋਂ ਇੱਕ ਇਨਸਾਨੀ ਪਿੰਜਰ ਮਿਲਣ ਦੇ ਨਾਲ ਦਹਿਸ਼ਤ ਫੈਲ ਗਈ ਹੈ, ਜਿਸ ਦੇ ਨਾਲ ਕਿ ਹਰ ਇੱਕ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਹ ਪਿੰਜਰ ਔਰਤ ਦਾ ਹੈ ਜਾਂ ਮਰਦ ਦਾ, ਇਹ ਤਾਂ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਕਿੰਨਾ ਪੁਰਾਣਾ ਹੈ। ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲੋਕ ਸਹਿਮੇ ਹੋਏ ਹਨ। ਉੱਥੇ ਹੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਉੱਥੇ ਹੀ ਪੁਲਿਸ ਨੇ ਪਿੰਜਰ ਨੂੰ ਕਬਜ਼ੇ ਵਿੱਚ ਲੈ ਕੇ ਇਸ ਦਾ ਪੋਸਟਮਾਰਟਮ ਕਰਵਾ ਕੇ 72 ਘੰਟੇ ਦੇ ਬਾਅਦ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਇੱਕ ਯੂਨੀਵਰਸਿਟੀ ਤੋਂ ਕੀ ਲੱਭਿਆ ਜੋ ਇੱਥੇ ਖੰਜਰ ਜਿਹਾ ਲੱਭਿਆ ਸੀ?
ਇੱਕ ਕੱਲ੍ਹ ਦੁਪਹਿਰੇ gndu ਦੇ ਕ੍ਰਿਕਟ ਗਰਾਊਂਡ ਤੋਂ ਇੱਕ ਇਨਸਾਨੀ ਪਿੰਜਰ ਮਿਲਿਆ, ਜਿਹਨੂੰ ਸ਼ਨਾਖਤ ਲਈ ਹੁਣ 72 ਘੰਟੇ ਲਈ ਮੋਰਚਰੀ 'ਚ ਰਖਵਾਇਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਰਿਜ਼ਲਟ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗ ਚੁੱਕਿਆ ਕਿੱਥੋਂ ਕਿੰਨੀ ਦੇਰ ਦਾ ਪੁਰਾਣਾ ਹੈ ਜਾਂ ਨਵਾਂ ਹੀ ਹੈ?
ਨਹੀਂ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਡਾਕਟਰ ਦੱਸਣਗੇ ਵੀ ਕਿੰਨੀ ਦੇਰ ਪੁਰਾਣਾ।
ਸਰ, ਨਹੀਂ, ਉੱਥੇ ਪਿਆ ਹੋਇਆ, ਜਦੋਂ ਤੁਸੀਂ ਗਏ ਹੋ, ਉੱਥੇ ਪਹੁੰਚੇ ਹੋ, ਕੀ ਲੱਗ ਹੀ ਜਾਂਦਾ ਪਤਾ ਬੰਦੇ ਨੂੰ ਪੁਰਾਣਾ ਹੈ ਜਾਂ ਨਵਾਂ ਹੈ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉਸੇ ਕੱਲ੍ਹ ਹੀ ਦੇਖਿਆ, ਗਰਾਊਂਡ ਦੇ ਵਿੱਚ ਮਿਲਿਆ ਸੀ ਤੇ ਉਹਨਾਂ ਦੇ ਸਟਾਫ ਨੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਸਾਨੂੰ ਇੰਟੀਮੇਟ ਕੀਤਾ ਤੇ
ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਕ੍ਰਿਕਟ ਗਰਾਊਂਡ ਵਿੱਚੋਂ ਇੱਕ ਇਨਸਾਨੀ ਪਿੰਜਰ ਮਿਲਣ ਦੇ ਨਾਲ ਦਹਿਸ਼ਤ ਫੈਲ ਗਈ ਹੈ, ਜਿਸ ਦੇ ਨਾਲ ਕਿ ਹਰ ਇੱਕ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਹ ਪਿੰਜਰ ਔਰਤ ਦਾ ਹੈ ਜਾਂ ਮਰਦ ਦਾ, ਇਹ ਤਾਂ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਕਿੰਨਾ ਪੁਰਾਣਾ ਹੈ। ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲੋਕ ਸਹਿਮੇ ਹੋਏ ਹਨ। ਉੱਥੇ ਹੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਉੱਥੇ ਹੀ ਪੁਲਿਸ ਨੇ ਪਿੰਜਰ ਨੂੰ ਕਬਜ਼ੇ ਵਿੱਚ ਲੈ ਕੇ ਇਸ ਦਾ ਪੋਸਟਮਾਰਟਮ ਕਰਵਾ ਕੇ 72 ਘੰਟੇ ਦੇ ਬਾਅਦ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਕਿ ਯੂਨੀਵਰਸਿਟੀ ਤੋਂ ਕੀ ਲੱਭਿਆ ਜੋ ਇੱਥੇ ਖੰਜਰ ਜਿਹਾ ਲੱਭਿਆ ਸੀ?
ਇੱਕ ਕੱਲ੍ਹ ਦੁਪਹਿਰੇ gndu ਦੇ ਕ੍ਰਿਕਟ ਗਰਾਊਂਡ ਤੋਂ ਇੱਕ ਇਨਸਾਨੀ ਪਿੰਜਰ ਮਿਲਿਆ, ਜਿਹਨੂੰ ਸ਼ਨਾਖਤ ਲਈ ਹੁਣ 72 ਘੰਟੇ ਲਈ ਮੋਰਚਰੀ 'ਚ ਰਖਵਾਇਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਰਿਜ਼ਲਟ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗ ਚੁੱਕਿਆ ਕਿੱਥੋਂ ਕਿੰਨੀ ਦੇਰ ਦਾ ਪੁਰਾਣਾ ਹੈ ਜਾਂ ਨਵਾਂ ਹੀ ਹੈ?
ਇਹ ਤਾਂ ਪੋਸਟਮਾਰਟਮ ਤੋਂ ਬਾਅਦ ਡਾਕਟਰ ਦੱਸਣਗੇ ਵੀ ਕਿੰਨੀ ਦੇਰ ਤੋਂ।
ਸਰ, ਨਹੀਂ, ਉੱਥੇ ਪਿਆ ਹੋਇਆ, ਜਿੱਦਾਂ ਤੁਸੀਂ ਗਏ ਉੱਥੇ ਪਹੁੰਚੇ ਹੋ, ਕੀ ਲੱਗ ਹੀ ਜਾਂਦਾ ਪਤਾ ਬੰਦੇ ਨੂੰ ਪੁਰਾਣਾ ਹੈ ਜਾਂ ਨਵਾਂ ਹੈ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉਸੇ ਕੱਲ੍ਹ ਹੀ ਦੇਖਿਆ, ਗਰਾਊਂਡ ਦੇ ਵਿੱਚ ਮਿਲਿਆ ਸੀ ਤੇ ਉਹਨਾਂ ਦੇ ਸਟਾਫ ਨੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਸਾਨੂੰ ਇੰਟੀਮੇਟ ਕੀਤਾ ਤੇ।